ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰਾ ਮਨ ਸਾਧ ਜਨਾ ਮਿਲ ਹਰਿਆ। ਹਉ ਬਲ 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 ਸਾਧ ਜਨਾ ਕੋ ਮਿਲ ਸੰਗਤ ਪਾਰ ਉਤਰਿਆ। ਰਹਾਉ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਹਮ ਸਾਧ ਜਨਾ ਪਗ ਪਰਿਆ। ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ। ਮਨੁਆ ਚੱਲੈ ਚੱਲੈ ਬਹੁ ਬਹੁ ਬਿਧ, ਮਿਲ ਸਾਧੂ ਵਸਗਤ ਕਰਿਆ। ਜਿਉ ਜਲ ਤੰਤ ਪਸਾਰਿਓ ਬਦਕ, ਗ੍ਰਸ ਮੀਨਾ ਵਸਗਤ ਕਰਿਆ। ਹਰ ਕੇ ਸੰਤ ਸੰਤ ਭਲ ਨੀਕੇ, ਮਿਲ ਸੰਤ ਜਨਾ ਮਲ ਲਹੀਆ। ਹਉ ਮੈਂ ਦੁਰਤ ਗਿਆ ਸਭ ਨੀਕਰ, ਜਿਉ ਸਾਬਣ ਕਾਪਰ ਕਰਿਆ। ਮਸਤਕ ਲਿਲਾਟ ਲਿਖਿਆ ਧੁਰ ਠਾਕੁਰ, ਗੁਰ ਸਤਿਗੁਰ ਚਰਨ ਉਰ ਧਰਿਆ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ, ਜਨ ਨਾਨਕ ਨਾਮ ਉਧਰਿਆ। ਕਾਨੜਾ ਮਹਲਾ ਚੌਥਾ। ਮੇਰਾ ਮਨ ਸੰਤ ਜਨਾ ਪਗ ਰੇਨ, ਹਰ ਹਰ ਕਥਾ ਸੁਣੀ ਮਿਲ ਸੰਗਤ, ਮਨ ਕੋਰਾ ਹਰ ਰੰਗ ਭੇਨ। ਰਹਾਉ। ਹਮ ਅਚਿਤ ਅਚੇਤ ਨ ਜਾਣੈ ਗਤ ਮਿਤ, ਗੁਰ ਕੀਏ ਸੁਚਿਤ ਚਿਤੇਨ। ਪ੍ਰਭ ਦੀਨ ਦਇਆਲ ਕੀਓ ਅੰਗੀਕ੍ਰਿਤ, ਮਨ ਹਰ ਹਰ ਨਾਮ ਜਪੇਨ। ਹਰ ਕੇ ਸੰਤ ਮਿਲੈ ਮਨ ਪ੍ਰੀਤਮ, ਕਟ ਦੇਵੋ ਹੀਰਾ ਤੇਨ। ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਤ ਪਵੇਨ। ਹਰ ਕੇ ਜਨ ਊਤਮ ਜਗ ਕਹੀਐ, ਜਿਨ ਮਿਲਿਆ ਪਾਤਰ ਸੇਨ। ਜਨ ਕੀ ਮਹਿਮਾ ਬਰਨ ਨ ਸਕਉ, ਓਏ ਊਤਮ ਹਰ ਹਰ ਕੇਨ। ਤੁਮ ਹਰ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਰਾਸ ਦੇਨ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਲਦ ਵਾਖਰ ਹਰ ਹਰ ਲੇਨ। ਕਾਨੜਾ ਮਹਲਾ ਚੌਥਾ। ਜਪ ਮਨ RAM ਨਾਮ ਪ੍ਰਗਾਸ਼, ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿੱਚੇ ਗ੍ਰਹਿ ਉਦਾਸ। ਰਹਾਉ। ਹਮ ਹਰ ਹਿਰਦੈ ਜਪਿਓ ਨਾਮ ਨਰ ਹਰ, ਪ੍ਰਭ ਕਿਰਪਾ ਕਰੀ ਕਿਰਪਾਸ। ਅਨ ਦਿਨ ਆਨੰਦ ਭਇਆ ਮਨ ਬਿਗਸਿਆ, ਉਦਮ ਭਏ ਮਿਲਣ ਕੀ ਆਸ। ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਿਏ ਹਮ ਗਰਾਸ। ਕਿਲਬਿਖ ਦੈਨ ਭਏ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸ।
ਕਿਆ ਹਮ ਕਿਰਮ ਕਿਆ ਕਰਮ ਕਮਾਵੈ, ਮੂਰਖ ਮੁਗਧ ਰਖੇ ਪ੍ਰਭ ਤਾਸ। ਅਵਗੁਣਿਆਰੇ ਪਾਥਰ ਭਾਰੇ, ਸਤ ਸੰਗਤ ਮਿਲ ਤਰੇ ਤਰਾਸ। ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ, ਤੇ ਸਭ ਊਚ ਹਮ ਨੀਚ ਬਿਖਿਆਸ। ਹਮਰੇ ਅਵਗੁਣ ਸੰਗ ਗੁਰ ਮੇਟੇ, ਜਨ ਨਾਨਕ ਮੇਲ ਲਿਏ ਪ੍ਰਭ ਪਾਸ। ਕਾਨੜਾ ਮਹਲਾ ਚੌਥਾ। ਮੇਰੇ ਮਨ RAM ਨਾਮ ਜਪਿਓ ਗੁਰਵਾਕ, ਹਰ ਹਰ ਕਿਰਪਾ ਕਰੀ ਜਗਦੀਸ਼ਰ, ਦੁਰਮਤ ਦੂਜਾ ਭਾਉ ਗਇਓ ਸਭ ਝਾਕ। ਰਹਾਉ। ਨਾਨਾ ਰੂਪ ਰੰਗ ਹਰ ਕੇਰੇ, ਘਟ ਘਟ ਰਾਮ ਰਵਿਓ ਗੁਪਲਾਕ। ਹਰ ਕੇ ਸੰਤ ਮਿਲੇ ਹਰ ਪ੍ਰਗਟੇ, ਉਗਰ ਗਏ ਵਿਖਿਆ ਕੇ ਤਾਕ। ਸੰਤ ਜਨਾ ਕੀ ਬਹੁਤ ਬਹੁ ਸੋਭਾ, ਜਿਨ ਉਰ ਧਾਰਿਓ ਹਰ ਰਸ ਕਰ ਸਾਖ। ਹਰ ਕੇ ਸੰਤ ਮਿਲੇ ਹਰ ਮਿਲਿਆ, ਜੈਸੇ ਗਊ ਦੇਖ ਬਛਰਾਕ। ਹਰ ਕੇ ਸੰਤ ਜਨਾ ਮੈਂ ਹਰ ਹਰ, ਤੇ ਜਨ ਊਤਮ ਜਨਕ ਜਨਾਕ। ਤਿਨ ਹਰ ਹਿਰਦੈ ਬਾਸ ਬਸਾਨੀ, ਛੂਟ ਗਈ ਮੁਸ਼ਕੀ ਮੁਸ਼ਕਾਕ। ਤੁਮਰੇ ਜਾਨ ਤੁਮ ਹੀ ਪ੍ਰਭ ਕੀਏ, ਹਰ ਰਾਖ ਲਿਓ ਆਪਣੇ ਆਪਣਾਕ। ਜਨ ਨਾਨਕ ਕੇ ਸਖਾ ਹਰ ਭਾਈ, ਮਾਤ ਪਿਤਾ ਬੰਧਪ ਹਰ ਸਾਕ। ਕਾਨੜਾ ਮਹਲਾ ਚੌਥਾ। ਮੇਰੇ ਮਨ ਹਰ ਹਰ ਰਾਮ ਨਾਮ ਜਪ ਚੀਤ, ਹਰ ਹਰ ਵਸਤ ਮਾਇਆ ਗੜ ਵੇੜੀ, ਗੁਰ ਕੈ ਸ਼ਬਦ ਲਿਓ ਗੜ ਜੀਤ। ਰਹਾਉ। ਮਿਥਿਆ ਭਰਮ ਭਰਮ ਬਹੁ ਭਰਮਿਆ, ਲੁਬਧੋ ਪੁੱਤਰ ਕਲੱਤਰ ਮੋਹਿ ਪ੍ਰੀਤ। ਜੈਸੇ ਤਰਵਰ ਕੀ ਤੁਛ ਛਾਇਆ, ਖਿਨ ਮੈਂ ਬਿਨਸ ਜਾਏ ਦੇ ਭੀਤ। ਹਮਰੇ ਪ੍ਰਾਨ ਪ੍ਰੀਤਮ ਜਨ ਊਤਮ, ਹਮਰੇ ਪ੍ਰਾਨ ਪ੍ਰੀਤਮ ਜਨ ਊਤਮ, ਜਿਨ ਮਿਲਿਆ ਮਨ ਹੋਏ ਪ੍ਰਤੀਤ। ਹਮਰੇ ਪ੍ਰਾਨ ਪ੍ਰੀਤਮ ਜਨ ਊਤਮ, ਜਿਨ ਮਿਲਿਆ ਮਨ ਹੋਏ ਪ੍ਰਤੀਤ। ਪਰਚੈ ਰਾਮ ਰਵਿਆ ਘਟ ਅੰਤਰ, ਅਸਤਰ ਰਾਮ ਰਵਿਆ ਰੰਗ ਪ੍ਰੀਤ। ਹਰ ਕੇ ਸੰਤ ਸੰਤ ਜਨ ਨੀਕੇ, ਜਿਨ ਮਿਲਿਆ ਮਨ ਰੰਗ ਰੰਗੀਤ। ਹਰ ਰੰਗ ਲਹੈ ਨ ਉਤਰੈ ਕਬਹੂ, ਹਰ ਹਰ ਜਾਏ ਮਿਲੈ ਹਰ ਪ੍ਰੀਤ। ਹਮ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਤ ਕਟੀਤ। ਹਰ ਹਰ ਨਾਮ ਦਿਓ ਮੁਖ ਔਖਦ, ਜਨ ਨਾਨਕ ਪਤਿਤ ਪੁਨੀਤ। ਕਾਨੜਾ ਮਹਲਾ ਚੌਥਾ।
ਜਪ ਮਨ ਰਾਮ ਨਾਮ ਜਗਨਨਾਥ, ਘੂਮਣ ਘੇਰ ਪਰੇ ਬਿਖ ਬਿਖਿਆ, ਸਤਿਗੁਰ ਕਾਢ ਲੀਏ ਦੇ ਹਾਥ। ਰਹਾਉ। ਸੁਆਮੀ ਅਭੈ ਨਿਰੰਜਨ ਨਰ ਹਰ, ਤੁਮ ਰਾਖ ਲਿਓ ਹਮ ਪਾਪੀ ਪਾਥ। ਕਾਮ ਕ੍ਰੋਧ ਬਿਖਿਆ ਲੋਭ ਲੁਭਤੇ, ਕਾਸ਼ਟ ਲੋਹ ਤਰੇ ਸੰਗ ਸਾਥ। ਤੁਮ ਬੜ ਪੁਰਖ ਬੜ ਅਗੰਮ ਅਗੋਚਰ, ਹਮ ਢੂੰਡ ਰਹੇ ਪਾਈ ਨਹੀਂ ਹਾਥ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਤੂੰ ਆਪਨ ਜਾਣੈ ਆਪ ਜਗਨਨਾਥ। ਅਦ੍ਰਿਸ਼ਟੀ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਥ। ਹਰ ਹਰ ਕਥਾ ਸੁਣੀ ਮਿਲ ਸੰਗਤ, ਹਰ ਹਰ ਜਪਿਓ ਕਥ ਕਥ ਕਾਥ। ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲੇਹੁ ਜਗਨਨਾਥ। ਜਨ ਨਾਨਕ ਦਾਸਨ, ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥ। ਕਾਨੜਾ ਮਹਲਾ ਚੌਥਾ ਪੜਤਾਲ, ਘਰ ਪੰਜਵਾਂ ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਮਨ ਜਾਪੋ RAM Gopal, ਹਰ ਰਤਨ ਜਵੇਹਰ ਲਾਲ, ਹਰ ਗੁਰਮੁਖ ਘਰ ਟਕਸਾਲ, ਹਰ ਹੋ ਹੋ ਕਿਰਪਾਲ। ਰਹਾਉ। ਤੁਮਰੇ ਗੁਣ ਅਗੰਮ ਅਗੋਚਰ, ਏਕ ਜੀ ਕਿਆ ਕਥਾ ਵਿਚਾਰੀ। RAM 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 ਲਾਲ, ਤੁਮਰੀ ਜੀ ਅਕਥ ਕਥਾ, ਤੂੰ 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 ਹੀ ਜਾਣੈ, ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਹਮਰੇ ਹਰ ਪ੍ਰਾਨ ਸਖਾ ਸੁਆਮੀ ਹਰ ਮੀਤਾ, ਮੇਰੇ ਮਨ ਤਨ ਜੀ ਹਰ ਹਰ ਹਰੇ ਹਰੇ RAM ਨਾਮ ਤਨ ਮਾਲ। ਜਾਂ ਕੋ ਭਾਗ ਤਿਨ ਲਿਓ ਰੀ ਸੁਹਾਗ, ਹਰ ਹਰ ਹਰੇ ਹਰ ਗੁਣ ਗਾਵੇ ਗੁਰਮਤਿ। ਹਉ ਬਲ ਬਲੇ ਹਉ ਬਲ ਬਲੇ, ਜਨ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਕਾਨੜਾ ਮਹਲਾ ਚੌਥਾ। ਹਰ ਗੁਣ ਗਾਵੋ ਜਗਦੀਸ਼, ਏਕਾ ਜੀ ਕੀਚੈ ਲੱਖ ਬੀਸ। ਜਪ ਹਰ ਹਰ ਸ਼ਬਦ ਜਪੀਸ, ਹਰ ਹੋ ਹੋ ਕਿਰਪੀਸ। ਰਹਾਉ। ਹਰ ਕਿਰਪਾ ਕਰ ਸੁਆਮੀ ਹਮ ਲਾਏ ਹਰ ਸੇਵਾ, ਹਰ ਜਪ ਜਪੇ ਹਰ ਜਪ ਜਪੇ ਜਪ ਜਾਪਉ ਜਗਦੀਸ਼।
ਤੁਮਰੇ ਜਨ ਰਾਮ ਜਪੈ ਤੇ ਊਤਮ, ਤਿਨ ਕੋ ਘੁੰਮ ਘੁਮੇ ਘੁੰਮ ਘੁੰਮ ਜੀਸ। ਹਰ ਤੁਮ ਵੱਡ ਵੱਡੇ ਵੱਡੇ ਵਡ ਉੱਚੇ, ਸੋ ਕਰੈ ਜੇ ਤੁਧ ਭਾਵੀਸ। ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ, ਧੰਨ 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 ਗੁਰੂ ਸ਼ਾਬੀਸ਼। ਕਾਨੜਾ ਮਹਲਾ ਚੌਥਾ। ਭਜ ਰਾਮੋ ਮਨ ਰਾਮ, ਜਿਸ ਰੂਪ ਨ ਰੇਖ ਵਡਾਮ। ਸਤ ਸੰਗਤ ਮਿਲ ਭਜ ਰਾਮ, ਬੜ ਹੋ ਹੋ ਭਾਗ ਮਥਾਮ। ਰਹਾਉ। ਜਿਤ ਗ੍ਰਹਿ ਮੰਦਰ ਹਰ ਹੋਤ ਜਾਸ, ਤਿਤ ਘਰ ਆਨੰਦ ਆਨੰਦ ਭਏ, ਤਿਤ ਘਰ ਆਨੰਦ ਆਨੰਦ ਭਜ ਰਾਮ ਰਾਮ ਰਾਮ। ਰਾਮ ਨਾਮ ਗੁਣ ਗਾਵੋ ਹਰ ਪ੍ਰੀਤਮ ਉਪਦੇਸ਼ ਗੁਰੂ ਗੁਰ ਸਤਿਗੁਰਾ ਸੁਖ ਹੋਤ ਹਰ ਹਰੇ ਹਰ ਹਰ ਹਰੇ ਭਜ ਰਾਮ ਰਾਮ ਰਾਮ। ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ ਕਰਤਾ, ਸਭ ਤੂੰ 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 ਰਾਮ ਰਾਮ ਰਾਮ। ਜਨ ਨਾਨਕੋ ਸਰਨਾਗਤੀ ਦੇਵ ਗੁਰਮਤੀ ਭਜ ਰਾਮ ਰਾਮ ਰਾਮ। ਕਾਨੜਾ ਮਹਲਾ ਚੌਥਾ। ਸਤਿਗੁਰ ਚਾਟੋਂ ਪਗ ਚਾਟ, ਜਿਤ ਮਿਲ ਹਰ ਪਾਦਰ ਬਾਟ। ਭਜ ਹਰ ਰਸ ਰਸ ਹਰ ਗਾਟ, ਹਰ ਹੋ ਹੋ ਲਿਖੇ ਲਿਲਾਟ। ਰਹਾਉ। ਖਟ ਕਰਮ ਕਿਰਿਆ ਕਰ ਬਹੁ ਬਹੁ ਵਿਸਥਾਰ, ਸਿਰ ਸਾਧਕ ਜੋਗੀਆ ਕਰ ਜਟ ਜਟਾਂ ਜਟ ਜਾਟ। ਕਰ ਭੇਖ ਨ ਪਾਈਐ ਹਰ ਬ੍ਰਹਮ ਜੋਗ ਪਾਈਐ। ਸਤ ਸੰਗਤੀ ਉਪਦੇਸ਼ ਗੁਰੂ ਗੁਰ ਸੰਤ ਜਨਾ ਖੋਲ ਖੋਲ ਕਪਾਟ। ਤੂੰ ਅਪਰੰਪਰ ਸੁਆਮੀ ਅਤਿ ਅਗਾਹ, ਤੂੰ ਭਰਪੂਰ ਰਿਆ ਜਲ ਥਲੇ ਹਰ ਇੱਕ ਇੱਕੋ ਇੱਕ ਏਕੈ ਹਰ ਥਾਟ। ਤੂੰ ਜਾਣੈ ਸਭ ਬਿਧ ਬੂਝੈ ਆਪੇ, ਤੂੰ ਜਾਣੈ ਸਭ ਬਿਧ ਬੂਝੈ ਆਪੇ। ਜਨ ਨਾਨਕ ਕੀ ਪ੍ਰਭ ਘਟ ਘਟੇ ਘਟ ਘਟੇ ਘਟ ਹਰ ਘਾਟ। ਕਾਨੜਾ ਮਹਲਾ ਚੌਥਾ। ਜਪ ਮਨ ਗੋਬਿੰਦ ਮਾਧੋ, ਹਰ ਹਰ ਅਗੰਮ ਅਗਾਧੋ। ਮਤ ਗੁਰਮਤਿ ਹਰ ਪ੍ਰਭ ਲਾਧੋ, ਧੁਰ ਹੋ ਹੋ ਲਿਖੇ ਲਲਾਦੋ। ਰਹਾਉ। ਬਿਖ ਮਾਇਆ ਸੰਚ ਬਹੁ ਚਿੱਤੈ ਬਿਕਾਰ, ਸੁਖ ਪਾਈਐ ਹਰ ਭਜ ਸੰਤ। ਸੰਤ ਸੰਗਤੀ ਮਿਲ ਸਤਿਗੁਰੂ ਗੁਰ ਸਾਧੋ। ਜਿਉ ਸ਼ੁ ਪਾਰਸ ਮਨੂਰ ਭਏ ਕੰਚਨ, ਤਿਉ ਪਤਿਤ ਜਨ ਮਿਲ ਸੰਗਤੀ ਸ਼ੁੱਧ ਹੋਵਤ ਗੁਰਮਤਿ ਸੁਧਾਦੋ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ। ਗੁਰ ਸਤਿਗੁਰ ਗੁਰ ਸਾਧੋ। ਚਾਰ ਵਰਨ ਚਾਰ ਆਸ਼ਰਮ ਹੈ, ਕੋਈ ਮਿਲੈ ਗੁਰੂ ਗੁਰ ਨਾਨਕ ਸੋ ਆਪ ਤਰੈ ਕੁਲ ਸਗਲ ਤਰਾਦੋ। ਕਾਨੜਾ ਮਹਲਾ ਚੌਥਾ। ਹਰ ਜਸ ਗਾਵੋ ਭਗਵਾਨ, ਜਸ ਗਾਵਤ ਪਾਪ ਲਹਾਨ। ਮਤ ਗੁਰਮਤਿ ਸੁਣ ਜਸ ਕਾਨ, ਹਰ ਹੋ ਹੋ ਕਿਰਪਾਨ। ਰਹਾਉ। ਤੇਰੇ ਜਨ ਧਿਆਵੈਂ ਇੱਕ ਮਨ ਇੱਕ ਚਿੱਤ, ਤੇ ਸਾਧੂ ਸੁਖ ਪਾਵੈਂ ਜਪ ਹਰ ਹਰ ਨਾਮ ਨਿਧਾਨ। ਉਸਤਤ ਕਰੈ ਪ੍ਰਭ ਤੇਰੀਆ, ਮਿਲ ਸਾਧੂ ਸਾਧ ਜਨਾ ਗੁਰ ਸਤਿਗੁਰੂ ਭਗਵਾਨ। ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਫਲ ਪਾਵੈਂ, ਤੇ ਤਰੇ ਭਵ ਸਿੰਧ ਤੇ ਭਗਤ ਹਰ ਜਾਨ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਹਰ ਤੂੰ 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 ਭਗਵਾਨ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਕੀ ਹਰ ਤੂੰ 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 ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।